ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਸਵੇਰ ਦਾ 6:45 ਦਾ। ਇੱਧਰ ਮੈਂ ਰੱਖਤੀ ਸਬਜ਼ੀ ਬਣਨੀ ਕਾਲੇ ਚਣਿਆਂ ਦੀ, ਤੜਕਾ ਤੁੜਕਾ ਲਗਾ ਕੇ ਕੁੱਕਰ ਕਰਤਾ ਬੰਦ। ਐਂਡ ਇੱਧਰ ਮਲਾਈ ਰਿੜਕੀ ਪਈ ਹੈ, ਮੱਖਣ ਕੱਢਣ ਵਾਲਾ, ਇਹ ਕੱਢਦੀ ਹਾਂ। ਤੇ ਅੱਜ ਮੈਂ ਥੋੜ੍ਹਾ ਜਲਦੀ ਉੱਠ ਗਈ ਸੀ, ਮੈਂ ਉੱਠ ਗਈ ਸੀਗੀ 5:30, 5:45 ਉੱਠ ਗਈ। 5:30 ਅਲਾਰਮ ਲਗਾਇਆ ਸੀ, ਉੱਠਦੇ ਉੱਠਦੇ ਮੈਨੂੰ 5:45 ਹੋ ਗਏ। 5:45 ਮੈਂ ਕਿਚਨ 'ਚ ਆਈ ਹਾਂ। ਤੇ ਉਹੀ ਜਲਦੀ ਉੱਠਦੇ ਹਾਂ ਤਾਂ ਕੰਮ ਵੀ ਬਹੁਤ ਬਣ ਜਾਂਦੇ ਨੇ, ਜੇ ਸੁੱਤੇ ਰਹੋ ਤਾਂ ਸੁੱਤੇ ਰਹੋ, ਫਿਰ ਕੰਮ ਬਣ ਤਾਂ ਸਾਰੇ ਹੀ ਜਾਂਦੇ ਨੇ, ਕੰਮ ਫਿਰ ਵੀ ਬਣ ਜਾਂਦੇ, ਪਰ ਥੋੜ੍ਹਾ ਲੇਟ ਹੋ ਜਾਂਦੇ ਹੈ ਨਾ। ਜਲਦੀ ਉੱਠ ਕੇ ਜਲਦੀ ਕੰਮ ਹੋ ਜਾਂਦੇ ਨੇ। ਇਹ ਦੋ ਕੰਮ ਵੱਡੇ ਸੀ, ਕਰ ਲਏ। ਤੇ ਹੁਣ ਮੈਂ ਦੇਖ ਰਹੀ ਹਾਂ ਮੈਂ ਕੇਕ ਬਣਾਉਣੀ, ਦਵਿੰਦਰ ਕਹਿੰਦੇ ਕੇਕ ਬਣਾ ਦੇ। ਦੇਖਦੇ ਹੁਣ ਫਟਾਫਟ ਕੇਕ ਵੀ ਬਣਨਾ ਰੱਖ ਦਿੰਦੇ, ਇੱਕ ਵਾਰ ਬਣਨਾ ਹੀ ਰੱਖਣਾ। 15-20 ਮਿੰਟ ਮੈਨੂੰ ਸਾਰਾ ਮਟੀਰੀਅਲ ਤਿਆਰ ਕਰਨ 'ਤੇ ਲੱਗਣਗੇ, ਫਿਰ ਚਲੋ ਹੌਲੀ ਹੌਲੀ ਆਪੇ ਬਣੀ ਚਲੋ। ਗੈਸ 'ਤੇ ਹੀ ਰੱਖਣਾ ਗਾ, ਉਹਦੀ ਤਿਆਰੀ ਕਰਦੀ ਹੁਣ ਮੈਂ। ਇੱਧਰ ਨਾ ਚਣੇ ਮੈਂ ਥੋੜ੍ਹੇ ਜਿਹੇ ਕੱਢਤੇ, ਕਾਲੇ ਚਣੇ ਬਣਾਏ ਸੀਗੇ। ਇਹ ਮੈਂ ਡੱਬੀ ਫਰੀਜ਼ਰ ਵਿੱਚ ਰੱਖ ਦੂੰਗੀ ਚਣਿਆਂ ਦੀ, ਜਦੋਂ ਵੀ ਭੁੱਖ ਲੱਗੇ ਆਪਾਂ ਖਾ ਸਕਦੇ ਹਾਂ, ਬੱਚਿਆਂ ਨੂੰ ਭੁੱਖ ਲੱਗੇ ਚਾਟ ਬਣਾ ਕੇ ਦੇ ਸਕਦੇ ਹਾਂ, ਹੈ ਨਾ। ਇਹਨਾਂ ਦਾ ਕੋਈ ਸੁੱਕੀ ਸਬਜ਼ੀ ਬਣਾ ਸਕਦੇ ਹੈਗੇ, ਬੱਚਿਆਂ ਨੂੰ ਟਿਫਨ 'ਚ ਦੇਣੀ ਆ ਜਾਂ ਬੱਚੇ ਘਰੇ ਕਹਿਣ ਭੁੱਖ ਲੱਗੇ, ਹੈਲਦੀ ਵੀ ਹੁੰਦੇ ਨੇ। ਜਦੋਂ ਵੀ ਮੈਂ ਚਣੇ ਉਬਾਲਦੀ ਹਾਂ, ਹਮੇਸ਼ਾ ਇੱਕ ਡੱਬੀ ਇੱਦਾਂ ਕਾਲੇ ਚਣੇ ਹੋਣ, ਚਿੱਟੇ ਚਣੇ ਹੋਣ, ਫਰੀਜ਼ਰ 'ਚ ਰੱਖ ਦਾਂਗੀ ਹੁੰਦੀ ਹਾਂ। ਜੋ ਠੰਡੇ ਹੋ ਗਏ ਫਰੀਜ਼ਰ 'ਚ ਰੱਖੂੰਗੀ। ਦੇਖੋ ਮੇਰੇ ਕਿਚਨ ਦਾ ਹਾਲ, ਟਾਈਮ ਹੋ ਗਿਆ 8:15 ਦਾ। ਇੱਧਰ ਮੈਂ ਰੱਖਿਆ ਹੋਇਆ ਗਰਮ ਕਰਨਾ, ਜਿਹੜਾ ਮੈਂ ਮਲਾਈ ਰਿੜਕੀ ਸੀ ਉਹ ਮੈਂ ਜਾਗ ਨਹੀਂ ਲਾਇਆ ਸੀਗਾ, ਇਹਦੇ ਮੈਂ ਪਨੀਰ ਕੱਢ ਲੂੰਗੀ। ਜਿਹੜਾ ਮੱਖਣ ਨਿਕਲਿਆ ਸੀ ਉਹ ਵੀ ਗਰਮ ਕਰਨਾ ਰੱਖਤਾ। ਇੱਧਰ ਮੈਂ ਦਵਿੰਦਰ ਨੂੰ ਕੇਕ ਬਣਾ ਕੇ ਹਟਿਆ, ਕੇਕ ਉਹ ਲੈ ਗਏ, ਮੰਮੀ ਕੋਲ ਗਏ ਨੇ ਅੱਜ, ਕੇਕ ਲੈ ਕੇ ਗਏ ਨੇ ਦੋਨਾਂ ਨੂੰ, ਦਵਿੰਦਰ ਨੂੰ ਮੰਮੀ ਨੂੰ ਕੇਕ ਬਹੁਤ ਪਸੰਦ ਆ। ਮੈਂ ਵੀਡੀਓ ਸ਼ੂਟ ਕਰਨਾ ਭੁੱਲ ਗਈ ਜਲਦੀ ਜਲਦੀ 'ਚ। ਇੱਧਰ ਦਵਿੰਦਰ ਨੇ ਪਰੌਂਠਾ ਖਾਧਾ, ਸਾਰਾ ਸਮਾਨ ਪਿਆ, ਸਬਜ਼ੀ ਬਣੀ ਪਈ ਚਣਿਆਂ ਦੀ, ਕੁਛ ਮੈਂ ਮੰਮੀ ਨੂੰ ਭੇਜਤੀ ਸਬਜ਼ੀ। ਇੱਧਰ ਹੈਗੇ ਕਾਲੇ ਚਨੇ ਦੀ ਸਬਜ਼ੀ। ਦੁੱਧ ਗਰਮ ਕਰਤਾ, ਮੇਰਾ ਬਲੈਂਡਰ ਬਲੂੰਡਰ ਸਾਰਾ ਕੁਛ ਧੋਣ ਵਾਲਾ। ਤੇ ਇੱਧਰ ਆਹ ਭਾਂਡੇ ਧੋਤੇ ਹੋਏ ਨੇ, ਇੱਧਰ ਦੇਖੋ ਆਹ ਸਾਰੇ ਧੋਣ ਵਾਲੇ ਨੇ, ਬੁਰਾ ਹਾਲ ਹੋਇਆ ਪਿਆ ਕਿਚਨ ਦਾ ਅੱਜ। ਇਹੀ ਆਪਣੀ ਲੇਡੀਜ਼ ਦੀ ਸੱਚਾਈ ਹੈ, ਹੈ ਨਾ। ਇੱਕ ਵਾਰ ਤਾਂ ਪੂਰਾ ਖਲਾਰਾ ਪੈਂਦਾ ਜਦੋਂ ਕੰਮ ਦਾ ਜ਼ੋਰ ਹੁੰਦਾ, ਪਰ ਫਿਰ ਚਲੋ ਹੌਲੀ ਹੌਲੀ ਸਾਰਾ ਕੁਛ ਸਮੇਟਿਆ ਜਾਂਦਾ। ਇਹ ਕੱਢ ਲਿਆ ਮੈਂ ਪਨੀਰ ਲੱਸੀ 'ਚ, ਇਹਨੂੰ ਹੁਣ ਪੁਣਦੀ ਹਾਂ ਮੈਂ ਤਾਂ ਕਿ ਪਾਣੀ ਅਲੱਗ ਹੋ ਜੇ ਅਤੇ ਆਹ ਪਨੀਰ ਆ ਅਲੱਗ ਹੋ ਜੇ। ਫਸਟ ਟਾਈਮ ਕੱਢਿਆ ਅੱਜ ਮੈਂ, ਕਿਉਂਕਿ ਮੈਂ ਨਾ ਇਹ ਮਲਾਈ ਨੂੰ ਜਾਗ ਨਹੀਂ ਲਾਇਆ ਸੀਗਾ, ਇਸ ਕਰਕੇ ਮੈਂ ਸੋਚਿਆ ਵੇਸਟ ਕਿਉਂ ਕਰਨੀ ਆ, ਇਹ ਪੀਣ 'ਚ ਵੀ ਨਹੀਂ ਅੱਛੀ ਲੱਗਣੀ ਹੈ ਨਾ, ਖਟਾਸ ਹੀ ਨਹੀਂ ਇਹ 'ਚ ਹੈਗੀ, ਜਾਗ ਹੀ ਨਹੀਂ ਲਾਇਆ। ਇਹਦਾ ਪਨੀਰ ਕੱਢਦੇ ਹਾਂ, ਫਸਟ ਟਾਈਮ ਕੱਢ ਕੇ ਦੇਖਦੇ ਹਾਂ, ਬਣਾ ਕੇ ਦੇਖਾਂ ਕਿਵੇਂ ਲੱਗਿਆ। ਲੱਸੀ ਅਸੀਂ ਐਂ ਬਣਾ ਲੈਂਦੇ ਹਾਂ, ਸਾਡੇ ਨਾ ਨਿੰਮੇ ਮਾਮੀ ਲੱਸੀ ਬਹੁਤ ਪਸੰਦ ਆ, ਵੀ ਚੱਲ ਲੱਸੀ ਉਹ ਪੀ ਲੈਂਦਾ, ਉਹਦੇ ਕੰਮ ਆ ਜਾਂਦੀ ਹੈਗੀ, ਤਾਂ ਕਰਕੇ ਜਾਗ ਲਾ ਕੇ ਜਮਾਉਂਦੇ ਹੁੰਦੇ। ਪਰ ਅੱਜ ਫਸਟ ਟਾਈਮ ਮੈਂ ਬਿਨਾਂ ਜਾਗ ਲਾਏ ਇਹ ਮਲਾਈ ਰਿੜਕੀ ਆ, ਦੇਖਦੇ ਇਹਦਾ ਟੇਸਟ ਕਿਵੇਂ ਹੋਊਗਾ। ਇੱਧਰ ਮੱਖਣ ਵੀ ਹੋ ਗਿਆ ਗਰਮ, ਜਿਹੜਾ ਅੱਜ ਮੱਖਣ ਕੱਢਿਆ ਸੀ ਮੈਂ ਗਰਮ ਵੀ ਨਾਲ ਦੀ ਨਾਲ ਹੀ ਕਰਤਾ। ਇਹ ਵੀ ਠੰਡਾ ਕਰਕੇ ਫਰਿੱਜ ਵਿੱਚ। ਟਾਈਮ ਹੋ ਰਿਹਾ 10 ਵਜੇ ਦਾ, 10 ਵੱਜਣ ਵਾਲੇ 5 ਕੁ ਮਿੰਟ ਰਹਿ ਗਏ ਤੇ ਮੈਂ ਹੁਣ ਕਿਚਨ 'ਚੋਂ ਆਈ ਹਾਂ ਫ੍ਰੀ ਹੋ ਕੇ। ਇੰਨੀ ਜ਼ਿਆਦਾ ਥਕਾਵਟ ਹੋਈ ਪਈ ਨਾ, 5:30 ਵਜੇ ਦੀ ਮੈਂ ਖੜੀ ਲੱਤ ਤੇ ਸਵੇਰ ਦੀ, ਬਸ ਇੱਕ ਬਹਿ ਕੇ ਸਵੇਰ ਦੀ ਚਾਹ ਦੀ ਘੁੱਟ ਪੀਤੀ, ਆਪਦਾ ਬ੍ਰੇਕਫਾਸਟ ਕਰਿਆ, ਬਸ ਇੰਨਾ ਕੁ ਬੈਠੀ ਸੀ। 5 ਮਿੰਟ 10 ਮਿੰਟ ਬੈਠੀ ਹੋਊਂਗੀ ਤੇ ਇੰਨੀ ਜ਼ਿਆਦਾ ਥਕਾਵਟ ਹੋਈ ਪਈ ਹੈ।
ਨਹਾ ਕੇ ਆਉਂਦੇ ਹਾਂ ਹੁਣ, ਰੈਸਟ ਕਰਦੇ ਹਾਂ, ਵੀਡੀਓ ਐਡਿਟ ਕਰਦੇ ਹਾਂ। ਫਿਰ ਮੈਂ ਹੁਣ ਨਾ ਨਿੰਮੇ ਬਾਈ ਤੋਂ, ਦਵਿੰਦਰ ਤੋਂ ਪੰਜੀਰੀ ਦਾ ਸਾਰਾ ਅਰੇਂਜਮੈਂਟ ਕਰਵਾ ਕੇ ਰੱਖ ਲਿਆ, ਯਾਨੀ ਕਿ ਕੜਾਹੀ, ਭੱਠੀ, ਸਿਲੰਡਰ, ਸਾਰਾ ਕੁਛ ਮੈਂ ਉੱਧਰ ਪੂਰਾ ਇੰਤਜ਼ਾਮ ਕਰਵਾ ਲਿਆ। ਅਤੇ ਦੁਪਹਿਰੇ ਮੈਂ 2:30-3 ਵਜੇ ਹੈਲਪਰ ਬੁਲਾਈ ਆ। ਮੈਂ ਕਿਹਾ ਮੇਰੇ ਨਾਲ ਆ ਜੀ ਅਤੇ ਪਲੀਜ਼, ਮੈਂ ਕਿਹਾ ਸੋਰੀ, ਮੈਂ ਕਿਹਾ ਆ ਜੀ 2:30-3 ਵਜੇ ਤੇ ਪਲੀਜ਼ ਮੇਰੇ ਨਾਲ ਪੰਜੀਰੀ ਬਣਵਾ ਦੀ ਹੈ। ਕਹਿੰਦੀ ਠੀਕ ਆ, ਕੋਈ ਨਾ, ਮੈਂ ਆ ਜੂੰਗੀ, ਫਰੀ ਹਾਂ ਉਸ ਟਾਈਮ ਤਾਂ ਮੈਂ। ਅਤੇ ਸਮਾਨ ਸਾਰਾ ਪੰਜੀਰੀ ਦਾ ਮੇਰੇ ਕੋਲ ਰੈਡੀ ਹੈ, ਦਵਾਈਆਂ ਵੀ, ਡਰਾਈ ਫਰੂਟ ਵੀ, ਆਟਾ ਵੀ ਜੋਖਿਆ ਪਿਆ, ਚੀਨੀ ਵੀ ਛਾਣੀ ਪਈ ਹੈ, ਸਾਰਾ ਕੁਛ ਸਮਾਨ ਰੈਡੀ, ਬਸ ਇਕੱਲੇ ਮਖਾਣੇ ਭੁੰਨਣੇ ਨੇ, ਉਹ ਮੈਂ ਏਅਰ ਫਰਾਇਰ ਵਿੱਚ ਰੋਸਟ ਕਰ ਲੂੰਗੀ। ਅਤੇ ਸਾਰਾ ਪੰਜੀਰੀ ਦਾ ਸਮਾਨ ਮੇਰੇ ਵੱਲੋਂ ਰੈਡੀ ਆ। ਪੰਜੀਰੀ ਬਣਾਵਾਂਗੇ ਦੁਪਹਿਰੇ 3 ਵਜੇ ਆਊਗੀ ਹੈਲਪਰ। ਭੱਠੀ 'ਤੇ ਬਣਾਊ, ਚੁੱਲ੍ਹੇ 'ਤੇ ਨਹੀਂ ਬਣਾਉਂਦੀ ਹੈਗੀ, ਨਾਲ ਉਹ ਲੱਗੂਗੀ, ਦੋਨੇ ਰਲ ਕੇ ਬਣਾਵਾਂਗੇ। ਤੇ ਹੁਣ ਮੈਂ ਨਹਾ ਕੇ ਕਰਦੀ ਹਾਂ ਰੈਸਟ। ਹੁਣ ਨਾ ਮੈਂ ਮਖਾਣੇ ਰੋਸਟ ਕਰਕੇ ਹਟੀ ਹਾਂ, ਕੁਛ ਮੈਂ ਅੱਧੇ ਕਰਸ਼ ਕਰਤੇ, ਉਹ ਜਿਹਨਾਂ ਆਲੂ ਫੇਹਨੇ ਹੁੰਦੇ ਆਪਾਂ ਆਲੂ ਪ੍ਰੈਸਰ ਨਾਲ, ਕੁਛ ਤਾਂ ਮੈਂ ਉਹ ਕਰਤੇ ਕਰਸ਼ ਮੈਸ਼ਰ ਨਾਲ ਅਤੇ ਕੁਛ ਮੈਂ ਇੱਦਾਂ ਹੀ ਰੱਖ ਲਏ ਸਾਬਤ। ਇਹ ਸਾਰਾ ਸਮਾਨ ਮੈਂ ਇਕੱਠਾ ਕਰਤਾ ਇੱਕ ਜਗ੍ਹਾ, ਤੁਹਾਨੂੰ ਦਿਖਾਉਂਦੀ ਹਾਂ ਸਾਰਾ ਮੈਂ ਕਿੱਥੇ ਇਕੱਠਾ ਕਰਿਆ ਸਮਾਨ ਪੰਜੀਰੀ ਦਾ। ਫਿਰ ਹੈਲਪਰ ਆਉਣ ਵਾਲੀ ਘੰਟੇ ਨੂੰ, ਆਏਂ ਨਹੀਂ ਪਤਾ ਅੱਧੇ ਘੰਟੇ ਨੂੰ ਆ ਜੇ, ਫਿਰ ਉਹਨੇ ਕਹਿਣਾ ਫਟਾਫਟ ਚਲੋ ਪੰਜੀਰੀ ਰਲਾਈਏ। ਅਤੇ ਸਮਾਨ ਮੈਂ ਸਾਰਾ ਇਕੱਠਾ ਕਰਕੇ ਰੱਖਤਾ ਇੱਧਰ। ਆਹ ਸਮਾਨ ਮੈਂ ਸਾਰਾ ਇਕੱਠਾ ਕਰਤਾ, ਆਟਾ, ਆਹ ਸਮਾਨ, ਮਖਾਣੇ ਹੋ ਗਏ, ਆਹ ਡਰਾਈ ਫਰੂਟ ਹੋ ਗਿਆ, ਆਹ ਥੱਲੇ ਇਹਦੇ ਵਿੱਚ ਪਈਆਂ ਨੇ ਦਵਾਈਆਂ ਪੀਸੀਆਂ ਹੋਈਆਂ ਨੇ, ਦੇਸੀ ਖੰਡ ਆ, ਆਹ ਹੈਗਾ ਘਿਓ, ਕੁਛ ਆ ਪਿਆ ਘਿਓ, ਕੁਛ ਇਹਦੇ ਵਿੱਚ ਆ। ਆਹ ਕੜਛੀ ਖੁਰਚਣੇ ਘਿਓ ਕੱਢਣ ਨੂੰ, ਸਾਰਾ ਸਮਾਨ ਮੇਰਾ ਤਿਆਰ ਆ ਮੇਰੇ ਵੱਲੋਂ। ਤੁਹਾਨੂੰ ਦਿਖਾਉਂਦੀ ਹਾਂ ਬਾਹਰ ਭੱਠੀ, ਉਹ ਦਵਿੰਦਰ ਸਵੇਰੇ ਅਰੇਂਜਮੈਂਟ ਕਰਾ ਗਏ ਸੀਗੇ। ਭੱਠੀ ਲੱਗੀ ਪਈ ਆ, ਕੜਾਹੀ ਵਾਸ਼ ਕਰਤੀ, ਪਰ ਇੱਕ ਵਾਰ ਜਰ ਪੈ ਗਈ ਨਾ, ਦੁਬਾਰਾ ਫਿਰ ਧੋਣੀ ਪਊਗੀ। ਹੁਣ ਸਿਲੰਡਰ ਲੱਗਿਆ ਪਿਆ, ਮੈਨੂੰ ਸਮਝਾ ਕੇ ਕਹਿੰਦੇ ਆਏਂ ਆਏਂ ਲਾ ਲਈ, ਕਿਤੇ ਤੇਜ਼ ਨਾ ਛੱਡ ਲਈ ਗੈਸ, ਕਿਤੇ ਉੱਤੇ ਮੂੰਹ ਕਰ ਲਈ। ਦੂਰ ਹੋ ਕੇ ਕਹਿੰਦੇ ਅੱਗ ਲਾਈ ਇਹਨੂੰ ਸੀਖ ਨਾਲ। ਸਾਰਾ ਸੈਟਅਪ ਤਿਆਰ ਆ ਮੇਰੇ ਵੱਲੋਂ। ਸਾਨੂੰ ਨਾ ਇੱਕ ਵਿਆਹ ਰਹਿ ਗਿਆ ਹੁਣ, ਵਿਆਹ ਲੰਘ ਗਏ ਸਾਰੇ, ਇੱਕ ਵੱਡਾ ਵਿਆਹ ਰਹਿ ਗਿਆ। ਉਹ ਵੱਡਾ ਵਿਆਹ ਤਾਂ ਕਰਕੇ ਆ ਕਿਉਂਕਿ ਸਾਨੂੰ ਜਾਣਾ ਪਊਗਾ, ਰਹਿਣਾ ਪਊਗਾ, ਪੈਕਿੰਗ ਕਰਨੀ ਪਊਗੀ। ਅਤੇ ਇੱਧਰ ਮੈਂ ਕੱਪੜੇ ਕਰ ਲਏ ਪ੍ਰੈਸ ਆਪਦੇ, ਜੋ ਮੇਰੇ ਦੋ ਚਾਰ ਸੂਟ ਹੈਗੇ ਸੀ ਪ੍ਰੈਸ ਕਰ ਲਏ। ਅਤੇ ਆਹ ਕਬੜ 'ਚ ਇੰਨਾ ਖਲਾਰਾ ਪਿਆ ਹੋਇਆ ਨਾ, ਇੰਨਾ ਖਲਾਰਾ ਪਿਆ ਹੋਇਆ, ਖਲਾਰਾ ਨਹੀਂ ਕਹਿ ਸਕਦੇ, ਕੱਪੜੇ ਉਥਲ ਪੁਥਲ ਹੋਏ ਪਏ ਨੇ। ਇੱਧਰ ਸਾਰੇ ਇਹੋ ਜਿਹੇ ਸੂਟ ਨੇ, ਸਰਦੀਆਂ ਵਾਲੇ ਕਹਿ ਲਓ, ਆਉਣ ਜਾਣ ਵਾਲੇ ਪਾਰਟੀ ਵੇਅਰ ਦੇ ਸੂਟ ਕਹਿ ਲਓ, ਜੋ ਮੈਂ ਬਹੁਤ ਜ਼ਿਆਦਾ ਕੱਪੜੇ ਇਹੋ ਜਿਹੇ ਨੇ ਪਾਏ ਨਹੀਂ ਐਤਕੀ, ਮੇਰੇ ਆਏ ਨਹੀਂ ਹੈਗੇ। ਹੁਣ ਇਹ ਸਾਰੇ ਸੈੱਟ ਕਰਨੇ ਨੇ, ਸੈੱਟ ਵਿਆਹ ਤੋਂ ਬਾਅਦ ਕਰੂੰਗੀ ਹੈ ਨਾ, ਜੋ ਵਿਆਹ ਖਤਮ ਹੋ ਗਏ ਫਿਰ ਸੈੱਟ ਹੋਣਗੇ ਸਾਰੇ ਇਹ। ਕੋਈ ਡਰਾਈ ਕਲੀਨਿੰਗ ਕਰਾਉਣਾ, ਕੋਈ ਵਾਸ਼ ਕਰਨਾ, ਉਸ ਤੋਂ ਬਾਅਦ ਸੈਟਿੰਗ ਕਰੂੰ। ਮੈਂ ਤੁਹਾਨੂੰ ਕਬੜ ਦੀ ਹਾਲਤ ਦਿਖਾਉਣੀ ਹੈ, ਬਾਹਲੀ ਬੁਰੀ ਹਾਲਤ ਹੋਈ ਪਈ। ਬਸ ਮੈਂ ਐਂ ਵੇਟ ਸੀ ਵੀ ਵਿਆਹ ਲੰਘਣ ਤਾਂ ਫਿਰ ਮੈਂ ਉਸ ਤੋਂ ਬਾਅਦ ਸੈੱਟ ਕਰਾਂ। ਆਹ ਹੋਈ ਵੀ ਹੈ ਮੇਰੀ ਕਬੜ ਦੀ ਹਾਲਤ, ਬਹੁਤ ਹੀ ਉਥਲ ਪੁਥਲ ਉਥਲ ਪੁਥਲ। ਥੱਲੇ ਵਾਲਾ ਖਾਨਾ ਖਾਲੀ, ਜਸਟ ਇੱਕੋ ਸੂਟ ਕੇਸ ਤੁਹਾਨੂੰ ਨੀਚੇ ਦਿਖ ਰਿਹਾ, ਉਹ 'ਚ ਦੁਪੱਟੇ ਨੇ, ਬਾਕੀ ਆ ਖਾਲੀ ਲਿਫਾਫੇ ਪਏ ਨੇ, ਐਕਸਟਰਾ ਪਿੱਲੋ ਪਿਆ, ਆਹ ਕੁਛ ਪਿਆ ਇਹਦੇ ਵਿੱਚ ਬਸ। ਇਹ ਵਿਆਹ ਤੋਂ ਬਾਅਦ ਹੀ ਸੈੱਟ ਕਰੂੰਗੀ ਸਾਰੇ, ਫਿਰ ਨਾ ਮੈਂ ਅੱਛੀ ਤਰ੍ਹਾਂ ਸੂਟ ਦੁਪੱਟੇ ਸਾਰਾ ਸੰਭਾਲੂੰਗੀ, ਫਿਰ ਕਬੜ ਖਾਲੀ ਹੋ ਜੂ। ਇੱਕ ਖਾਨੇ 'ਚ ਆਣਗੇ ਕੱਪੜੇ ਸਾਰੇ, ਇਹ ਸਾਰੇ ਮੈਂ ਇੱਕ ਖਾਨੇ 'ਚ ਐਡਜਸਟ ਕਰੂੰ ਕਿ ਮੈंने ਕਵੇਂ, ਬਾਕੀ ਸਾਰੇ ਖਾਨੇ ਹੋਰ ਕੱਪੜਿਆਂ ਨੂੰ ਰੱਖਣ ਲਈ ਯੂਜ਼ 'ਚ ਲੈ ਕੇ ਆਉਂਗੀ।
ਹੁਣ ਟਾਈਮ ਹੋ ਗਿਆ ਸੀ 3 ਵਜੇ ਦਾ ਅਤੇ ਹੈਲਪਰ ਆ ਗਈ ਸੀ ਅਤੇ ਅਸੀਂ ਬਣਾ ਰਹੇ ਸੀ ਪੰਜੀਰੀ। ਆਟਾ ਭੁੰਨ ਲਿਆ ਸੀ ਅਤੇ ਹੁਣ ਆਟਾ ਭੁੰਨਣ ਤੋਂ ਬਾਅਦ ਅਸੀਂ ਇਹਦਾ ਲਾਈਕ ਭੱਠੀ ਬੰਦ ਕਰਤੀ ਸੀ। ਤੁਹਾਨੂੰ ਐਂ ਲੱਗ ਰਿਹਾ ਵੀ ਕੜਾਹੀ ਚੁੱਲ੍ਹੇ 'ਤੇ ਰੱਖਿਆ ਹੈ ਤਾਂ ਚੁੱਲ੍ਹਾ ਇਹ ਲੋਹੇ ਦਾ, ਉਹਦੇ ਵਿੱਚ ਭੱਠੀ ਰੱਖੀ ਹੋਈ ਹੈ ਚੁੱਲ੍ਹੇ ਦੇ ਵਿੱਚ, ਬਾਲਣ ਨੀਗਾ, ਭੱਠੀ ਅਸੀਂ ਬੰਦ ਕਰਤੀ। ਅਤੇ ਮੈਂ ਕਿਹਾ ਚਲੋ ਉੱਪਰ ਈਜ਼ੀ ਹੋ ਜੂਗਾ ਹੈ ਨਾ, ਨੀਚੇ ਝੁਕਣਾ ਜ਼ਿਆਦਾ ਪੈਂਦਾ। ਉੱਪਰ ਹੀ ਕੜਾਹੀ ਪਈ, ਨੀਚੇ ਨੂੰ ਉਤਾਰੀ ਅਤੇ ਹੁਣ ਇਹਦੇ ਵਿੱਚ ਪਾ ਰਹੇ ਹਾਂ ਦਵਾਈਆਂ ਸਾਰੀਆਂ, ਡਰਾਈ ਫਰੂਟਸ ਪਾ ਦਾਂਗੇ ਅਤੇ ਉਸ ਤੋਂ ਬਾਅਦ ਪਾਵਾਂਗੇ ਦੇਸੀ ਖੰਡ। ਸਾਰਾ ਸਮਾਨ ਜੋ ਵੀ ਦਵਾਈਆਂ ਵਗੈਰਾ ਪੀਸ ਕੇ ਰੱਖੀਆਂ ਸੀਗੀਆਂ, ਉਹ ਸਾਰਾ ਹੌਲੀ ਹੌਲੀ ਮਿਕਸ ਕਰ ਰਹੇ ਹਾਂ। ਆਟਾ ਹੀ ਭੁੰਨਣਾ ਹੁੰਦਾ ਬਸ। ਆਟਾ ਐਂ ਹੁੰਦਾ ਵੀ ਨਾ ਜੋ ਆਪਾਂ ਚੀਜ਼ ਬਣਾਉਂਦੇ ਹਾਂ, ਕਿੰਨੀ ਮਿਹਨਤ ਲੱਗਦੀ ਆ। ਆਪਾਂ ਪਹਿਲਾਂ ਦਵਾਈਆਂ ਤਿਆਰ ਕਰਦੇ ਹਾਂ, ਉਹਨਾਂ ਨੂੰ ਛਾਣਦੇ ਹਾਂ, ਡਰਾਈ ਫਰੂਟ ਤਿਆਰ ਕਰਦੇ ਹਾਂ। ਇਹ ਚੀਜ਼ਾਂ ਮਹਿੰਗੀਆਂ ਵੀ ਕਿੰਨੀਆਂ ਆਉਂਦੀਆਂ ਨੇ। ਬਸ ਇੰਨਾ ਥੋੜ੍ਹਾ ਜਿਹਾ ਮਨ 'ਚ ਐਂ ਡਰ ਜਿਹਾ ਹੁੰਦਾ ਵੀ ਆਟਾ ਜਾਂ ਤਾਂ ਕੱਚਾ ਨਾ ਰਹਿ ਜੇ ਜਾਂ ਕਿਤੇ ਜ਼ਿਆਦਾ ਨਾ ਰੜ ਜੇ, ਵੀ ਆਟੇ 'ਚ ਕੜੱਤਣ ਹੋ ਜੇ। ਅਤੇ ਜ਼ਿਆਦਾ ਘੱਟ ਘੱਟ ਕੱਚਾ ਘੱਟ ਭੁੰਨਿਆ ਜਾਊਗਾ, ਕੱਚਾ ਰਹਿ ਜੂ ਤਾਂ ਪੰਜੀਰੀ ਦਾ ਰੰਗ ਵੀ ਬਾਅਦ ਵਿੱਚ ਦਵਾਈਆਂ ਪਾਉਣ ਤੋਂ ਬਾਅਦ ਚਿੱਟੇ ਚਿੱਟੇ ਜਿਹੇ ਬਣ ਜਾਂਦੇ, ਉਹ ਦੇਖਣ ਨੂੰ ਵੀ ਵਧੀਆ ਲੱਗਦੇ, ਰੰਗ ਵੀ ਥੋੜ੍ਹਾ ਜਿਹਾ ਲਾਲੀ 'ਤੇ ਹੋਵੇ, ਐਂ ਹੋ ਜਾਂਦਾ। ਐਂ ਡਰ ਜਿਹਾ ਹੁੰਦਾ ਮਨ 'ਚ ਵੀ ਚੀਜ਼ ਬਣਾ ਤਾਂ ਰਹੇ ਹਾਂ, ਮਿਹਨਤ ਵੀ ਬਹੁਤ ਲੱਗਦੀ ਹੈ ਚੀਜ਼ 'ਤੇ ਅਤੇ ਖਰਚਾ ਵੀ ਬਹੁਤ ਆਉਂਦਾ, ਕਿਉਂਕਿ ਦਵਾਈਆਂ ਬੂਟੀਆਂ ਡਰਾਈ ਫਰੂਟ ਸਾਰਾ ਕੁਛ ਕਿੰਨਾ ਮਹਿੰਗਾ ਮਿਲਦਾ, ਵੀ ਚੀਜ਼ ਵਧੀਆ ਬਣ ਜੇ। ਅਤੇ ਬਸ ਮਨ 'ਚ ਮੈਨੂੰ ਹੁੰਦਾ, ਦਵਿੰਦਰ ਐਂ ਕਹਿੰਦੇ ਹੁੰਦੇ ਨੇ, ਬਣਾਉਂਗੇ ਤਾਂ ਹੈਗੇ, ਹੌਲੀ ਬਣਾ ਲਓ, ਟਿਕਾਈ ਨਾਲ ਬਣਾ ਲਓ, ਸ਼ਾਂਤੀ ਨਾਲ ਬਣਾ ਲਓ, ਪਰ ਵਧੀਆ ਬਣਾਇਓ, ਵੀ ਬਹੁਤ ਮਹਿੰਗੀ ਪੈਂਦੀ ਹੈ ਪੰਜੀਰੀ, ਕਿਹੜਾ ਸਸਤੀ ਪੈਂਦੀ ਹੈ, ਵੀ ਵਧੀਆ ਬਣਾਇਓ, ਪਰ ਜਦੋਂ ਮਰਜ਼ੀ ਬਣਾਓ ਆਪਦੀ, ਦੇਖ ਕੇ ਟਿਕਾਈ ਨਾਲ ਸ਼ਾਂਤੀ ਨਾਲ ਬਣਾਓ। ਅਤੇ ਅੱਜ ਫਾਈਨਲੀ ਪੰਜੀਰੀ ਬਣ ਹੀ ਗਈ। ਮੈਂ ਨਾ ਇੱਕ ਦਿਨ ਦੋ ਦਿਨ ਆਰਾਮ ਨਾਲ ਤਿਆਰੀਆਂ 'ਤੇ ਇੱਕ ਲੰਘ ਗਏ ਪੰਜੀਰੀ ਦੇ। ਇੱਧਰ ਆਪਣੀ ਪੰਜੀਰੀ ਬਣ ਕੇ ਤਿਆਰ ਆ। ਕੜਾਹੀ ਚੱਕ ਲਿਆਂਦੀ ਅੰਦਰ, ਸਾਰਾ ਕੁਛ ਇਹ 'ਚ ਮਿਕਸ ਹੋ ਗਿਆ, ਖੰਡ, ਮੇਵੇ, ਦਵਾਈਆਂ, ਸਭ ਕੁਛ ਆਪਾਂ ਮਿਕਸ ਕਰਤਾ। ਟੈਕਸਚਰ ਵੀ ਬਹੁਤ ਵਧੀਆ ਹੈ, ਨਾ ਤਾਂ ਬਹੁਤ ਜ਼ਿਆਦਾ ਖੁਸ਼ਕ ਆ ਅਤੇ ਨਾ ਹੀ ਬਹੁਤ ਜ਼ਿਆਦਾ ਐਂ ਵੀ ਘਿਓ ਨਾਲ ਗਿੱਲੀ ਗਿੱਲੀ, ਕਿਉਂਕਿ ਜਿਸ ਹਿਸਾਬ ਦਾ ਮੌਸਮ ਆ ਬਹੁਤ ਜ਼ਿਆਦਾ ਘਿਓ ਵਾਲੀ ਵੀ ਨਹੀਂ ਖਾਧੀ ਜਾਂਦੀ ਅਤੇ ਬਹੁਤ ਜ਼ਿਆਦਾ ਖੁਸ਼ਕ ਵੀ ਨਹੀਂ ਹੈਗੀ। ਬਹੁਤ ਵਧੀਆ ਇਹਦਾ ਟੈਕਸਚਰ ਆਇਆ ਔਰ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਿਹਾ। ਅੱਧੇ ਮਖਾਣੇ ਮੈਂ ਕਰੱਸ਼ ਕਰਕੇ ਪਾਤੇ, ਅੱਧੇ ਮੈਂ ਐਂ ਪਾਤੇ, ਖੜਮੇ ਜਿਹੇ ਵਧੀਆ ਲੱਗਦੇ ਨੇ ਅਤੇ ਮਗਜ਼ ਵੀ ਖੜਮੇ ਪਏ ਨੇ। ਥੋੜ੍ਹੇ ਥੋੜ੍ਹੇ ਡਰਾਈ ਫਰੂਟ ਦਿਖਦੇ ਹੁਣ ਵਧੀਆ ਲੱਗਦੇ ਨੇ। ਬਹੁਤ ਜ਼ਿਆਦਾ ਪਾਊਡਰ ਜਿਹਾ ਬਣਾ ਕੇ ਪਾਈ, ਕੁਛ ਦਿਖੇ ਨਾ, ਉਹ ਵੀ ਨਹੀਂ ਚੰਗਾ ਲੱਗਦਾ। ਪੰਜੀਰੀ ਬਣ ਕੇ ਤਿਆਰ ਆ, ਠੰਡੀ ਹੋ ਗਈ ਤਾਂ ਆਪਾਂ ਇਹਨੂੰ ਪਾ ਦਾਂਗੇ ਕੰਟੇਨਰਸ 'ਚ। ਅਤੇ ਦਵਿੰਦਰ ਆਏ ਸੀ 3 ਵਜੇ ਘਰੇ। ਜਦੋਂ ਮੈਂ ਪੰਜੀਰੀ ਰਲਾਉਣ ਲੱਗੀ ਨਾ, ਹੈਲਪਰ ਆਈ ਅਤੇ ਉਹਦੀ ਦਵਿੰਦਰ ਆ ਗਏ ਅਤੇ ਨਾਲ ਇਹਨਾਂ ਨੇ ਮਿਸਤਰੀ ਨੂੰ ਬੁਲਾਇਆ ਸੀਗਾ। ਇਹ ਵੈਨਿਟੀ ਉਤਾਰੀ ਹੋਈ ਹੈ ਕਿਉਂਕਿ ਨਾ ਇਹਦੇ ਪਿੱਛੇ ਗੈਪ ਪੈ ਗਿਆ ਸੀ, ਜਿਹੜਾ ਇਹ ਲੱਗਿਆ ਹੋਇਆ ਗ੍ਰੇਨਾਈਟ, ਇਹਦੇ ਪਿੱਛੇ ਗੈਪ ਸੀਗਾ, ਗੈਪ ਕਰਕੇ ਇਹ ਥੋੜ੍ਹੀ ਜਿਹੀ ਪ੍ਰੋਬਲਮ ਕ੍ਰੀਏਟ ਕਰ ਰਹੀ ਸੀ। ਉਹਦੇ ਕਰਕੇ ਸਾਨੂੰ ਉਤਾਰਨੀ ਪਈ, ਮਿਸਤਰੀ ਬੁਲਾਉਣਾ ਪਿਆ, ਦੁਬਾਰਾ ਫਿਕਸ ਕਰਾਈ ਇਹ। ਮਿਸਤਰੀ ਕਹਿੰਦੇ ਇਹ ਤਾਂ ਖੜ੍ਹੀ ਪਤਾ ਨਹੀਂ ਕਿਵੇਂ ਸੀ, ਉਤਰੀ ਲਟਕੀ ਜਾਂਦੀ ਸੀ ਬਿਲਕੁਲ ਹੀ। ਅੰਦਰ ਕਰ ਰਹੇ ਸੀ ਮਿਸਤਰੀ ਕੰਮ ਆਪਦਾ ਅਤੇ ਮੈਂ ਬਣਾਏ ਸੀ ਸਬਜ਼ੀ ਆਲੂ ਮਟਰ ਦੀ। ਮਟਰ ਆਲਰੇਡੀ ਕੱਢੇ ਪਏ ਸੀ ਅਤੇ ਮੈਂ ਹੁਣ ਆ ਗਈ ਸੀ ਪਲਾਂਟਸ ਨੂੰ ਪਾਣੀ ਦੇਣ। ਮੌਸਮ ਜਿਵੇਂ ਇਹ ਥੋੜ੍ਹਾ ਗਰਮੀ ਵਾਲਾ ਹੋ ਗਿਆ, ਧੁੱਪ ਨਿਕਲ ਰਹੀ ਹੈ, ਤਾਂ ਹਰ ਤੀਸਰੇ ਦਿਨ, ਤੀਸਰੇ ਤਾਂ ਚੌਥੇ ਦਿਨ ਤਾਂ ਪਾਣੀ ਦੇਣਾ ਹੀ ਪੈਂਦਾ ਪਲਾਂਟਸ ਨੂੰ। ਸਾਰੇ ਅਗਲੇ ਪਿਛਲੇ ਜਿੰਨੇ ਵੀ ਪਲਾਂਟ ਸੀ, ਸਾਰਿਆਂ ਨੂੰ ਦੇ ਰਹੀ ਹਾਂ ਪਾਣੀ।
ਮੈਨੂੰ ਪਹਿਲਾਂ ਬਿਲਕੁਲ ਸ਼ੌਂਕ ਨਹੀਂ ਸੀ ਪਲਾਂਟਸ ਦਾ, ਹੌਲੀ ਹੌਲੀ ਸ਼ੌਂਕ ਪਿਆ ਅਤੇ ਹੁਣ ਮੈਨੂੰ ਵਧੀਆ ਲੱਗਦਾ ਵੀ ਥੋੜ੍ਹਾ ਆਪਦੇ ਆਪ ਨੂੰ ਬਿਜ਼ੀ ਰਹਿੰਦੇ ਹਾਂ, ਮਾਈਂਡ ਇੱਧਰ ਰਹਿੰਦਾ ਵੀ ਹਾਂ ਪਲਾਂਟਸ ਨੂੰ ਪਾਣੀ ਪਾਉਣਾ ਹੈ ਨਾ, ਵੀ ਇਹ ਗਰੋ ਕਿਉਂ ਨਹੀਂ ਕਰ ਰਿਹਾ, ਘੱਟ ਗਰੋ ਕਰ ਰਿਹਾ, ਵੱਧ ਗਰੋ ਕਰ ਰਿਹਾ, ਆਪਣਾ ਮਾਈਂਡ ਇੱਧਰ ਡਾਈਵਰਟ ਹੋ ਜਾਂਦਾ। ਟਾਈਮ ਹੋ ਰਿਹਾ 6 ਵਜੇ ਦਾ। ਮੈਂ ਤੇ ਦਵਿੰਦਰ ਹੁਣ ਚੱਲੇ ਹਾਂ ਮਾਨਸਾ। ਦਵਿੰਦਰ ਨੇ ਲੈਣੇ ਕੱਪੜੇ, ਇੱਕ ਅੱਧੀ ਸ਼ਰਟ ਹੀ ਲੈਣੀ ਆ, ਇੱਕ ਲੈਣਗੇ ਪਤਾ ਨਹੀਂ ਦੋ ਲੈਣਗੇ, ਲੈਣੀ ਆ ਸ਼ਰਟ ਉਹਨਾਂ ਨੇ ਵਿਆਹ ਵਾਸਤੇ। ਤੁਹਾਨੂੰ ਦੱਸਿਆ ਸਾਨੂੰ ਵਿਆਹ ਆ ਗਿਆ ਅਤੇ ਕਹਿੰਦੇ ਚੱਲ ਨਾਲੇ ਗਰਮੀਆਂ 'ਚ ਕੰਮ ਆਜੂ, ਮੈਂ ਸ਼ਰਟ ਲੈ ਲਾਂ, ਕਿਉਂਕਿ ਸ਼ਰਟ ਨਾ ਬਹੁਤ ਧੋਣ ਨਾਲ ਖਰਾਬ ਹੋਈਆਂ ਪਈਆਂ ਇਹਨਾਂ ਦੀਆਂ। ਸਬਜ਼ੀ ਮੈਂ ਬਣਾਤੀ, ਆਲੂ ਮਟਰ ਦੀ ਸਬਜ਼ੀ ਬਣੀ ਪਈ ਹੈ, ਆਟਾ ਗੁੰਨਿਆ ਪਿਆ, ਚਣੇ ਵੀ ਪਏ ਨੇ ਸਵੇਰ ਵਾਲੇ, ਆਲੂ ਮਟਰ ਵੀ ਮੈਂ ਬਣਾ ਦੇ, ਮਟਰ ਕੱਢੇ ਪਏ ਸੀ। ਮੈਂ ਕਿਹਾ ਚੱਲ ਸਵੇਰੇ ਜੇ ਬਚ ਗਈ ਨਾ ਸਵੇਰੇ ਕੰਮ ਆ ਜਾਊ, ਸਵੇਰੇ ਨਹੀਂ ਫਿਰ ਮੈਨੂੰ ਬਣਾਉਣੀ ਪਊਗੀ, ਇਸ ਕਰਕੇ ਸਬਜ਼ੀ ਮੈਂ ਬਣਾ ਗਈ। ਹੁਣ ਚੱਲੇ ਅਸੀਂ ਬਾਜ਼ਾਰ। ਸਨਸੈਟ ਹੋ ਰਿਹਾ, ਕਿੰਨਾ ਸੋਹਣਾ ਵਿਊ ਆ ਰਿਹਾ, ਉੱਪਰ ਬੱਦਲ, ਸਨਸੈਟ ਹੋ ਰਿਹਾ, ਬਿਲਕੁਲ ਬਾਲੀ ਵਾਲੀ ਫੀਲਿੰਗ ਆ ਰਹੀ ਹੈ ਨਾ। ਬਾਲੀ 'ਚ ਆਪਾਂ ਸਨਸੈਟ ਦੇਖਣ ਗਏ ਸੀ ਟਾਨਾ ਲੋਟ ਟੈਂਪਲ, ਇਹੋ ਜਿਹਾ ਹੀ ਮੌਸਮ ਸੀਗਾ, ਐਵੇਂ ਬੱਦਲਬਾਈ ਹੋ ਗਈ ਸੀ ਸ਼ਾਮ ਨੂੰ, ਠੰਡ ਸੀ, ਦਿਨੇ ਕਿੰਨੀ ਗਰਮੀ ਸੀ ਨਾ ਉੱਥੇ। ਕਿੰਨਾ ਸੋਹਣਾ ਵਿਊ ਆ ਦੇਖੋ, ਬਿਲਕੁਲ ਔਰੇਂਜ ਔਰੇਂਜ ਹੋਇਆ ਪਿਆ ਸਨਸੈਟ। ਆਪਣੇ ਵਿੱਚ ਕੁਝ ਐਦਾਂ ਦਾ ਹੋਣਾ ਚਾਹੀਦਾ ਸਪੌਟ, ਸਨਸੈਟ ਪੁਆਇੰਟ ਹੈ ਨਾ।
ਹੈਗਾ ਗਾ।
ਕਿੱਥੇ?
ਆਹ ਦੇਖੋ ਤਾਂ ਹੈਗਾ।
ਕੁਦਰਤੀ ਇਹ ਨੈਚੁਰਲ ਸਨਸੈਟ ਪੁਆਇੰਟ ਹੈ, ਕਿਤੇ ਵੀ ਖੜ ਕੇ ਦੇਖ ਲਓ ਨਾ, ਖੇਤਾਂ 'ਚ ਆਪੋ ਆਪਦੇ, ਕੋਈ ਟਿਕਟ ਨਹੀਂ, ਫ੍ਰੀ 'ਚ। ਪਾਪੜੀ ਖਾਓਗੇ?
ਹੋਰ।
ਹਾਏ, ਆਪਾਂ ਤਾਂ ਪਾਪੜੀ ਵੀ ਨਹੀਂ ਖਾਧੀ ਜਿਹਦੇ ਤੇ ਮੈਂ ਬਣਾਈ ਆ। ਇਹ ਘਰੇ ਨਹੀਂ ਰਹਿੰਦੇ ਹੈਗੇ, ਇਹਨਾਂ ਬਿਨਾਂ ਮੇਰਾ ਖਾਣ ਨੂੰ ਜੀ ਨਹੀਂ ਕਰਦਾ ਕੱਲੀ ਦਾ। ਦੇਖੋ ਮੈਂ ਤੁਹਾਡੇ ਬਿਨਾਂ ਪਾਪੜੀ ਨਹੀਂ ਖਾਧੀ।
ਅੱਜ ਤਾਂ ਖਵਾ ਸਕਦੇ ਸੀ।
ਅੱਜ ਤੁਸੀਂ ਘਰੋਂ ਕਿੱਥੇ ਸੀਗੇ?
ਹੁਣ ਆਇਆ ਹੱਥ ਨੇ ਤਾਂ ਆਇਆ।
3 ਵਜੇ ਆਏ ਹੋ ਉਧਰੋਂ, 3 ਵਜੇ ਮੈਂ ਪੰਜੀਰੀ ਬਣਾਉਣ ਲੱਗ ਗਈ, ਆਏ ਹੋ ਤਾਂ ਮਿਸਤਰੀ ਆ ਗਏ ਨਾਲ, ਉਹ ਕੰਮ ਕਰਨ ਲੱਗ ਗਏ, ਨਾ ਮੈਂ ਆਲੂ ਵਾਲੇ ਸੀ। ਜਾਂ ਤਾਂ ਪਹਿਲਾਂ ਪਤਾ ਹੋਵੇ ਨਾ ਵੀ ਖਾਣੀ ਆ, ਮੈਨੂੰ ਤਾਂ ਇਸ ਸ਼ਾਮ ਤੱਕ ਆਊਂ ਕਿਤੇ।
ਅੱਛਾ, ਕੋਈ ਨੀ।
ਪਾਪੜੀ ਨੇ ਅਸੀਂ ਦੋਨਾਂ ਨੇ ਖਾ ਕੇ ਦੇਖੀ, ਕਿੰਨੇ ਪਤਾ ਨਹੀਂ 2 ਹਫ਼ਤੇ ਹੋ ਗਏ ਨੇ ਬਣਾਈ ਨੂੰ। ਟਾਈਮ ਹੋ ਗਿਆ 7:45 ਦਾ। ਹਲੇ ਮੈਂ ਕੰਮ, ਦਵਿੰਦਰ ਨੇ ਕੱਪੜੇ ਲੈ ਲਏ ਆਪਦੇ, ਪਰ ਕੁਛ ਕੰਮ ਸੈਨੇਟਰੀ ਵਾਲੀ ਸ਼ੋਪ 'ਤੇ ਸੀ, ਕੁਛ ਕੱਲ੍ਹ ਪਲੰਬਰ ਨੇ ਆਉਣਾ ਜਿਹੜਾ ਘਰੇ ਵਾਸ਼ ਬੇਸਿਨ ਅੱਜ ਲੱਕੜ ਵਾਲੇ ਮਿਸਤਰੀ ਕਰਕੇ ਗਏ ਨੇ, ਉਹ ਪਲੰਬਰ ਦਾ ਕੰਮ ਰਹਿ ਗਿਆ। ਉਹ ਪਲੰਬਰ ਦਾ ਸਮਾਨ ਲੈ ਰਹੇ ਨੇ ਦਵਿੰਦਰ, 2-3 ਦੁਕਾਨਾਂ ਤੋਂ ਇਕੱਠਾ ਕਰਿਆ ਇਹਨਾਂ ਨੇ ਸਮਾਨ, ਉਹ ਗਏ ਹੋਏ ਨੇ ਲੈਣ। 7:45 ਦਾ ਟਾਈਮ ਹੋ ਗਿਆ, ਘਰੇ ਜਾ ਕੇ ਫਿਰ ਖਾਣਾ ਬਣਾਉਣਾ, ਫੁਲਕਾ ਬਣਾਉਣਾ, ਦਾਲ ਸਬਜ਼ੀ ਬਣੀ ਪਈ ਹੈ, ਘਰੇ ਜਾਵਾਂਗੇ ਫਿਰ ਸ਼ਾਮ ਨੂੰ। ਆਏਂ ਹੁੰਦਾ ਫਟਾਫਟ ਘਰੇ ਚੱਲੇ, ਆਪਦੇ ਟਾਈਮ ਸਿਰ ਕੰਮ ਕਰੀਏ, ਐਂ ਜਿਹੀ ਹੋ ਜਾਂਦਾ ਵੀ ਰੂਟੀਨ ਆਪਦਾ ਅੱਜ ਲੇਟ ਹੋ ਗਿਆ ਹੈ ਨਾ। ਆ ਗਏ, ਆ ਗਏ ਦਵਿੰਦਰ, ਚਲੋ ਜੀ। ਦਵਿੰਦਰ ਕਰ ਰਹੇ ਅੱਜ ਪਲੰਬਰ ਦਾ ਕੰਮ, ਪੈਸੇ ਬਚਾ ਰਹੇ ਨੇ। ਕਿੰਨੇ ਪੈਸੇ ਬਚਾ ਲਏ?
11,000 ਲੱਗਦਾ।
1000 ਇੱਕ ਦਾ। ਇਹ ਸਾਡੇ ਨਾ ਵਾਸ਼ ਬੇਸਿਨ ਦੇ ਪੌਪ ਅਪ ਟੁੱਟੇ ਪਏ ਸੀ। ਕੀ ਪੌਪ ਅਪ ਕਹਿੰਦੇ ਇਹਨਾਂ ਨੂੰ?
ਹੂੰ, ਬਹੁਤ।
ਪੌਪ ਅਪ ਜਾਲੀ, ਹਾਂ।
ਜਾਲੀ। ਕੋਕਰੋਚ ਵਾਲੀ।
ਕੋਕਰੇਜ ਵਾਸਤੇ ਜਿਹੜੇ ਆਪਾਂ ਲਗਾਉਂਦੇ ਹੁੰਦੇ ਵੀ ਬੰਦ ਹੋ ਜੇ, ਕੋਕਰੇਜ ਨਾ ਆਉਣ। ਪਲੰਬਰ 1000 ਲੈ ਜਾਂਦਾ ਇੱਕ ਦਾ?
700 ਦਾ ਜਾਲੀ ਆ।
ਅੱਛਾ, ਇਹ ਹੁਣ ਆਹ ਇੰਨੀ ਕੁ ਚੀਜ਼ ਲਿਆਏ ਨੇ।
ਹੂੰ।
ਇਹ ਇਹ 150 ਦਾ ਆ ਗਿਆ, ਬਸ ਆਪੇ ਫਿਕਸ ਕਰ ਦੇਣਗੇ ਇਹ।
ਇਹ ਟੁੱਟ ਜਾਂਦਾ।
ਕੁਛ ਨਾ ਕੁਛ ਘਰੇ ਕੰਮ ਕਰਕੇ ਪੈਸੇ ਬਚਾ ਸਕਦੇ ਹੁੰਦੇ ਵੈਸੇ ਸੱਚੀ।
ਉਹ ਟੁੱਟ ਜਾਂਦਾ ਵਿੱਚ।
ਹਾਂ, ਜਿੱਥੇ ਬਚਦੇ ਨੇ ਉੱਥੇ ਤਾਂ ਬਚਾਉਣੇ ਚਾਹੀਦੇ ਨੇ। ਉਹ ਸਾਫ਼ ਕਰ ਰਹੇ ਨੇ, ਮੈਨੂੰ ਕਹਿੰਦੇ ਤੂੰ ਸਾਫ਼ ਨਹੀਂ ਕਰਿਆ।
ਗੰਦ ਪਾਇਆ ਪਿਆ।
ਆਏ ਮੈਂ ਗੰਦ ਪਾਇਆ ਪਿਆ, ਮੇਰੀ ਭੈਣਾਂ ਨੂੰ ਪਤਾ ਹੀ ਹੈ ਮੈਂ ਕਿੰਨਾ ਗੰਦ ਪਾਉਂਦੀ ਹਾਂ। ਰਗੜ ਰਗੜ ਬਰਸ਼ ਨਾਲ ਸਾਫ਼ ਕੀਤਾ ਹੈ। ਰੋਜ਼ ਹੀ ਕਰਦਿਆ ਕਰੋ ਜੇ ਮੇਰੇ ਨਾਲ ਥੋੜ੍ਹੀ ਬਹੁਤੀ ਹੈਲਪ ਹੋ ਜਾਇਆ ਕਰੇ।
ਮੈਨੂੰ 1000 ਦੀ ਦਾ ਨਾ ਮੂਹਰੇ।
ਤੁਹਾਨੂੰ 1000 ਦੀ ਨਾ ਤਾਂ ਕਰ ਰਹੇ ਹੋ, 1000 ਬਚਾਉਣ ਪਿੱਛੇ। ਕੀ ਕਰਾਂ, ਮੇਰੇ ਤਾਂ ਬਸ ਚੱਲੇ ਮੈਂ ਤਾਂ ਪੋਚੇ ਵੀ ਆਪ ਲਾ ਲਾਂ। ਢੂਈ ਨੇ ਮੇਰੇ ਤਾਂ ਦੁਖੀ ਕਰਕੇ, ਢੂਈ ਦੁਖਦੀ ਮੇਰੇ ਤਾਂ। ਨਹੀਂ ਤਾਂ ਪੋਚੇ ਲਵਾਉਣ ਨੂੰ ਵੀ ਜੀਅ ਨਹੀਂ ਕਰਦਾ, ਉਹ ਵੀ ਹੁੰਦਾ ਆਪ ਲਾਈ ਆਪਦਾ ਘਰ ਚਮਕੇ। ਟਾਈਮ ਹੋ ਗਿਆ 9:15 ਦਾ, ਡਿਨਰ ਸਾਡਾ ਹੋ ਗਿਆ। ਆਲੂ ਮਟਰ ਸਬਜ਼ੀ ਬਣਾਈ ਸੀ, ਮਟਰ ਸੀਡ ਔਰਗੈਨਿਕ, ਇੰਨੀ ਸਵਾਦ ਸਬਜ਼ੀ ਬਣੀ, ਇੰਨੀ ਮਿੱਠੀ ਸਬਜ਼ੀ ਬਣੀ, ਬਹੁਤ ਸਵਾਦ ਲੱਗੀ ਮੈਨੂੰ ਤਾਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਸਾਡੀ ਸ਼ਾਪਿੰਗ, ਦਵਿੰਦਰ ਦੀ ਸ਼ਾਪਿੰਗ, ਮੇਰੀ ਵੀ ਸ਼ਾਪਿੰਗ ਹੈ, ਦਵਿੰਦਰ ਦੀ ਵੀ। ਕੀ ਲਿਆ ਸੀ ਦਵਿੰਦਰ ਨੇ? ਲਈਆਂ ਦੋ ਸ਼ਰਟਸ, ਜਿਹੜੇ ਜਿਹਨਾਂ ਕੋਲ ਟਰਾਊਜ਼ਰ ਸੀ ਉਸ ਹਿਸਾਬ ਨਾਲ ਲੈ ਲਈ ਵੀ ਜਿਹੜੇ ਜਿਹੜੇ ਜਿਵੇਂ ਮੈਚ ਕਰਨਗੇ। ਇਹ ਵਾਈਟ ਚ ਚੈੱਕ ਚ, ਇਹ ਬਿਲਕੁਲ ਲਾਈਟ you can say ਪਿਸਤਾ ਗ੍ਰੀਨ ਚੈੱਕ ਚ। ਦੋ ਤਿੰਨ ਟਰਾਊਜ਼ਰਸ ਨਾਲ ਇਹ ਮੈਚ ਕਰ ਜੂਗੀ, ਦੋ ਤਿੰਨ ਤਿੰਨ ਚਾਰ ਨਾਲ ਇਹ ਮੈਚ ਕਰ ਜੂਗੀ। ਇਸ ਤਰ੍ਹਾਂ ਹੀ ਲੈ ਲਈਆਂ ਇਹਨਾਂ ਨੇ ਸ਼ਰਟਸ। ਐਂਡ ਮੈਂ ਲਿਆ ਇੱਕ ਪਜਾਮਾ, ਮੇਰੇ ਕੋਲ ਇਹਦੇ ਨਾਲ ਦਾ ਪਜਾਮਾ ਸੀਗਾ, ਆਹ ਵਾਲਾ ਬਲੈਕ। ਇੰਨਾ ਜ਼ਿਆਦਾ ਕੰਫਰਟੇਬਲ ਹੈ, ਇੰਨਾ ਜ਼ਿਆਦਾ ਕੰਫਰਟੇਬਲ ਹੈ ਨਾ, ਬਹੁਤ ਜ਼ਿਆਦਾ। ਤੁਸੀਂ ਟਰੈਵਲ ਕਰਦੇ ਪਏ ਨਾ, ਇਹ 'ਚ ਵਲ ਪੈਣ, ਵਲ ਵੀ ਨਹੀਂ ਪੈਂਦੇ। ਇੱਕ ਤੁਹਾਨੂੰ ਕੱਪੜੇ ਦੇ ਵਲ ਪੈਣਾ, ਇਹ 'ਚ ਵਲ ਪੈਣ, ਸਟ੍ਰੇਟ ਦਾ ਸਟ੍ਰੇਟ ਰਹਿੰਦਾ ਔਰ ਕੰਫਰਟੇਬਲ ਇੰਨਾ ਜ਼ਿਆਦਾ। ਮੈਂ ਸੇਮ ਮੈਨੂੰ ਪੁੱਛ ਲਿਆ ਵੈਸੇ ਕੋਈ ਵੀ ਇਸ ਤਰ੍ਹਾਂ ਦੇ ਲੂਸ ਵਿੱਚ ਪਜਾਮੇ ਹੈਗੇ ਨੇ, ਕਹਿੰਦੇ ਹਾਂਜੀ ਆਏ ਨੇ, ਲੈ ਲਓ। ਪੁੱਛਿਆ ਤਾਂ ਇੱਕ ਵਾਰ ਪਹਿਲਾਂ ਵੀ ਸੀ, ਉਦੋਂ ਕਹਿੰਦੇ ਮੈਨੂੰ ਬਲੈਕ ਐਂਡ ਵਾਈਟ ਕਲਰ ਹੈ, ਕਲਰ ਨਹੀਂ। ਇਸ ਵਾਰ ਕਹਿੰਦੇ ਕਲਰਫੁੱਲ ਵੀ ਆ ਗਏ, ਵੀ ਸੇਮ ਇਹੀ ਚੀਜ਼ ਹੈ, ਆਹੀ ਬ੍ਰਾਂਡ ਦਾ ਹੈ, ਪਿਓਰ ਮਿਸਟ ਬ੍ਰਾਂਡ ਹੈ, ਪਿਓਰ ਮਿਸਟ ਬਿਊਟੀਅਸ ਮੈਕਸੀਮਮਸ ਆਹ ਵਾਲਾ। ਪਰ ਸਾਈਜ਼ ਦਾ ਫਰਕ ਹੈ, ਉਹ ਮੇਰਾ ਹੈਗਾ 2XL, ਇਹ ਮੇਰਾ ਹੈਗਾ XL। ਆ ਤਾਂ ਮੇਰਾ ਐਲ ਵੀ ਗਿਆ, ਪਰ ਮੈਂ ਥੋੜ੍ਹਾ ਲੂਜ਼ ਫਿਟ ਲੈਣਾ ਸੀ, ਫਿਰ ਮੈਂ XL ਲਿਆ। ਉਹ ਮੇਰਾ ਡਬਲ XL ਆ ਪਹਿਲਾਂ ਵਾਲਾ, ਉਹ ਮੈਂ ਪਹਿਲਾਂ ਲਿਆ ਸੀ ਨਾ weight loss ਕਰਨ ਤੋਂ ਪਹਿਲਾਂ। ਬਹੁਤ ਜ਼ਿਆਦਾ ਕੰਫਰਟੇਬਲ ਹੈ, ਚਾਹੇ ਤੁਸੀਂ ਘਰੇ ਪਾਓ ਚਾਹੇ ਟਰੈਵਲ ਕਰਦੇ ਪਾਓ। ਆਹ ਵਾਲਾ ਕਲਰ ਲੈਣਾ, ਕਲਰ ਇਹ ਜ਼ਿਆਦਾ ਆਪਸ਼ਨਸ ਨਹੀਂ ਸੀਗੇ, ਮਹਿੰਦੀ ਗ੍ਰੀਨ ਸੀ, ਇੱਕ ਹੋਰ ਡਾਰਕ ਪਤਾ ਨਹੀਂ ਬਰਾਊਨ, ਕੈਮਲ ਬਰਾਊਨ ਜਿਹਾ ਸੀਗਾ। ਆਹ ਵਾਲਾ ਲਿਆ ਮੈਂ, ਸਮਰਿਸ਼ ਕਲਰ ਦਾ। ਮੈਂ ਤਾਂ ਇੱਕ ਪਜਾਮਾ ਲਿਆ ਸਿਰਫ, ਹੋਰ ਮੈਂ ਕੁਛ ਨਹੀਂ ਲਿਆ। ਇੰਨੀ ਕੁ ਅਸੀਂ ਸ਼ਾਪਿੰਗ ਕਰਨ ਗਏ ਸੀ। ਹੁਣ ਪੰਜੀਰੀ ਡੱਬਿਆਂ 'ਚ ਪਾਉਣੀ ਆ, ਪੰਜੀਰੀ ਕੜਾਹੀ 'ਚ ਪਈ ਪਈ ਆ, ਠੰਡੀ ਹੋਈ ਵੀ, ਹੋਰ ਡੱਬਿਆਂ 'ਚ ਪਾਈ ਸਾਂਭੀ ਉਹਨੂੰ। ਮੈਂ ਚਾਹ ਨਾਲ ਖਾਧੀ ਸੀ, ਬਹੁਤ ਬਹੁਤ ਸਵਾਦ ਲੱਗੀ ਸੀ, ਟੇਸਟੀ ਬਣੀ। ਹੁਣ ਨਵੀਂ ਚੀਜ਼ ਤਾਜ਼ੀ ਬਣਦੀ ਹੈ ਤਾਂ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਹਾਲੇ ਤਾਂ ਪੁਰਾਣੀ ਪਈ ਆ, ਪਹਿਲਾਂ ਉਹ ਖਤਮ ਕਰਨੀ ਹੋਊ, ਫਿਰ ਨਵੀਂ ਖਾਣੀ ਸ਼ੁਰੂ ਕਰਾਂਗੇ। ਪੰਜੀਰੀ ਹੋ ਚੁੱਕੀ ਸੀ ਠੰਡੀ, ਮੈਂ ਕਿਹਾ ਹੁਣ ਇਹਨੂੰ ਨਾ ਪੀਪੀਆਂ 'ਚ ਪਾ ਕੇ ਰੱਖਦਾ, ਜਿਹੜੇ ਵੀ ਭਾਂਡਿਆਂ 'ਚ ਪਾਉਣੀ ਆ। ਇਹ ਵੀ ਕੰਮ ਰਾਤ ਨੂੰ ਖਤਮ ਹੋ ਜਾਣੀ, ਸਵੇਰੇ ਵੀ ਦੇਖੋ ਪਾਉਣੀ ਪਊ। ਹੁਣ ਪੂਰੀ ਤਰ੍ਹਾਂ ਠੰਡੀ ਹੋ ਚੁੱਕੀ ਸੀ ਪੰਜੀਰੀ, ਮੈਂ ਕਿਹਾ ਇਹਨੂੰ ਸਾਂਭ ਦਈਏ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ, ਹੋਪ ਸੋ ਤੁਹਾਨੂੰ ਅੱਛੀ ਲੱਗੀ ਹੋਊਗੀ। ਥੋੜ੍ਹੀ ਜਿਹੀ ਵੀ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਟਿਲ then good bye and ਸਤਿ ਸ਼੍ਰੀ ਅਕਾਲ।